bhagwant mann ਨੇ ਸਰਕਾਰ ਨੇ ਖੁਦ ਉਹਨਾਂ ਨੇ ਆਪ ਲਾਈਵ ਹੋ ਕੇ ਕਿਹਾ ਸੀਗਾ ਵੀ ਅਸੀਂ ਦੋਸ਼ੀਆਂ ਨੂੰ ਸਖਤ ਕਾਨੂੰਨੀ ਕਾਰਵਾਈ ਕਰਾਂਗੇ।
ਪੋਸਟਮਾਰਟਮ ਤੋਂ ਬਾਅਦ ਪਰਚਾ ਕਰਕੇ ਜਾਂਚ ਕਰਾਂਗੇ ਤੇ ਜਿਹੜੇ ਅਧਿਕਾਰੀ ਜਾਂ ਜਿਹੜੇ ਜ਼ਿੰਮੇਦਾਰ ਨੇ ਸ਼ੁਭ ਕਰਨ ਦੀ ਮੌਤ ਦੇ, ਉਹਨਾਂ ਨੂੰ ਸਖਤ ਤੋਂ ਸਖਤ ਕਾਰਵਾਈ ਦਾ ਵੀ ਸਾਹਮਣਾ ਕਰਨਾ ਪਊਗਾ।
ਸ਼ੁਭ ਕਰਨ ਵਾਲੀ ਜਿਹੜੀ ਕੇਸ ਹੈ ਜਿਹੜਾ, ਉਹਦੀ ਜਿਹੜੀ ਤੁਹਾਨੂੰ ਪਤਾ ਹੋਣਾ ਵੀ ਅੱਜ ਪੰਜਵਾਂ ਦਿਨ ਹੋ ਗਿਆ, ਅਜੇ ਤੱਕ ਜਿਹੜਾ ਉਹਦਾ ਪੋਸਟਮਾਰਟਮ ਨਹੀਂ ਹੋਇਆ, ਉਹਦਾ ਜਿਹੜਾ ਸਨਮਾਨਾਂ ਨਾਲ ਸੰਸਕਾਰ ਕਰਨਾ ਸੀਗਾ ਉਹ ਨਹੀਂ ਹੋਇਆ। ਜਦੋਂ ਅਸੀਂ ਕਹਿੰਦੇ ਵੀ ਸਖਤ ਕਾਨੂੰਨੀ ਕਾਰਵਾਈ ਤਾਂ ਤਾਂ ਹੀ ਹੋਊ ਜੇ ਕਿਸੇ ਤੇ ਐਫ ਆਈ ਆਰ ਹੋਊਗੀ। ਜੇ ਐਫ ਆਈ ਆਰ ਹੀ ਨਹੀਂ ਹੋਣੀ ਤੇ ਫਿਰ ਸਖਤ ਕਾਨੂੰਨੀ ਕਾਰਵਾਈ ਕਿਵੇਂ ਹੋ ਜਾਊਗੀ? ਜਿੱਥੇ ਉਹ ਮੁੰਡੇ ਦੀ ਸਿਰ 'ਚ ਗੋਲੀ ਵੱਜੀ ਆ, ਉਹਨੂੰ ਚੱਕਿਆ ਵੀ ਉਹ ਜਗ੍ਹਾ ਹੈ, ਉਹ ਹਰਿਆਣੇ ਦੀ ਜੂਰੀਡਿਕਸ਼ਨ 'ਚ ਆਉਂਦਾ ਜਾਂ ਪੰਜਾਬ ਦੀ ਜੂਰੀਡਿਕਸ਼ਨ 'ਚ ਆਉਂਦਾ, ਵੀ ਸਾਨੂੰ ਕਲੀਅਰ ਨਹੀਂ, ਇਸ ਕਰਕੇ ਅਸੀਂ ਐਫ ਆਈ ਆਰ ਨਹੀਂ ਕਰ ਰਹੇ। ਇਹ ਬਿਲਕੁਲ ਉਹਨਾਂ ਦਾ ਇੱਕ ਲੋਕਾਂ ਨੂੰ, ਕਿਸਾਨਾਂ ਆਗੂਆਂ ਨੂੰ ਬੇਵਕੂਫ ਬਣਾਉਣ ਵਾਲਾ ਬਹਾਨਾ ਸੀਗਾ।
ਪੰਜ ਦਿਨ ਬਾਅਦ ਵੀ ਸ਼ੁਭਕਰਨ ਮਾਮਲੇ 'ਚ ਪਰਚਾ ਦਰਜ ਨਾ ਹੋਣ ਉੱਤੇ ਕਿਸਾਨਾਂ ਦਾ ਗੁੱਸਾ ਮੌਜੂਦਾ ਸਰਕਾਰ ਦੇ ਉੱਤੇ ਫੁੱਟਦਾ ਹੋਇਆ ਨਜ਼ਰ ਆਇਆ ਹੈ। ਜੀ ਹਾਂ, ਕਿਸਾਨ ਆਗੂ ਸੁਰਜੀਤ ਫੂਲ ਨੇ ਮੌਜੂਦਾ ਸਰਕਾਰ ਨੂੰ ਘੇਰਿਆ ਤੇ ਸਵਾਲ ਖੜੇ ਕੀਤੇ ਕਿ ਮੁੱਖ ਮੰਤਰੀ ਮਾਨ ਤਾਂ ਦੋਸ਼ੀਆਂ ਦੇ ਉੱਤੇ ਸਖਤ ਕਾਰਵਾਈ ਕਰਨ ਦੇ ਦਾਅਵੇ ਕਰ ਰਹੇ ਨੇ, ਪਰ ਜਿੰਨਾ ਸਮਾਂ ਪਰਚਾ ਦਰਜ ਨਹੀਂ ਹੁੰਦਾ, ਸਖਤ ਕਾਰਵਾਈ ਮੁੱਖ ਮੰਤਰੀ ਮਾਨ ਕਿਸ ਦੇ ਉੱਤੇ ਕਰਨਗੇ?
ਜਿਹੜਾ ਪੁਆਇੰਟ ਹੈਗਾ ਆਪਣਾ ਸ਼ੁਭ ਕਰਨ ਵਾਲੀ ਜਿਹੜੀ ਕੇਸ ਹੈ ਜਿਹੜਾ, ਉਹਦੀ ਜਿਹੜੀ ਤੁਹਾਨੂੰ ਪਤਾ ਹੋਣਾ ਵੀ ਅੱਜ ਪੰਜਵਾਂ ਦਿਨ ਹੋ ਗਿਆ, ਅਜੇ ਤੱਕ ਜਿਹੜਾ ਉਹਦਾ ਪੋਸਟਮਾਰਟਮ ਨਹੀਂ ਹੋਇਆ, ਉਹਦਾ ਜਿਹੜਾ ਸਨਮਾਨਾਂ ਨਾਲ ਸੰਸਕਾਰ ਕਰਨਾ ਸੀਗਾ ਉਹ ਨਹੀਂ ਹੋਇਆ। ਉਹਦਾ ਉਹਦੀ ਜਿਹੜੀ ਪੇਚ ਫਸਿਆ ਹੋਇਆ, bhagwant mann ਨੇ ਸਰਕਾਰ ਨੇ ਖੁਦ ਉਹਨਾਂ ਨੇ ਆਪ ਲਾਈਵ ਹੋ ਕੇ ਕਿਹਾ ਸੀਗਾ ਵੀ ਅਸੀਂ ਦੋਸ਼ੀਆਂ ਨੂੰ ਸਖਤ ਕਾਨੂੰਨੀ ਕਾਰਵਾਈ ਕਰਾਂਗੇ, ਇਹ ਤੁਸੀਂ ਵੀ ਵੇਖਿਆ ਹੋਣਾ। ਪਰ ਜਦੋਂ ਅਸੀਂ ਕਹਿੰਦੇ ਵੀ ਸਖਤ ਕਾਨੂੰਨੀ ਕਾਰਵਾਈ ਤਾਂ ਤਾਂ ਹੀ ਹੋਊ ਜੇ ਕਿਸੇ ਤੇ ਐਫ ਆਈ ਆਰ ਹੋਊਗੀ। ਜੇ ਐਫ ਆਈ ਆਰ ਹੀ ਨਹੀਂ ਹੋਣੀ ਤੇ ਫਿਰ ਸਖਤ ਕਾਨੂੰਨੀ ਕਾਰਵਾਈ ਕਿਵੇਂ ਹੋ ਜਾਊਗੀ? ਤਾਂ ਉਹਨਾਂ ਨੇ ਫੋਕੇ ਬਹਾਨੇ ਸਾਡੇ ਸਾਹਮਣੇ ਲਾਏ ਵੀ ਜੂਰੀਡਿਕਸ਼ਨ ਕਰਕੇ ਨਹੀਂ ਐਫ ਆਈ ਆਰ ਹੋ ਰਹੀ, ਵੀ ਇਹ ਪਤਾ ਨਹੀਂ ਲੱਗ ਰਿਹਾ ਵੀ ਇਹ ਜਿੱਥੇ ਉਹ ਮੁੰਡੇ ਦੀ ਸਿਰ 'ਚ ਗੋਲੀ ਵੱਜੀ ਆ, ਉਹਨੂੰ ਚੱਕਿਆ ਵੀ ਉਹ ਜਗ੍ਹਾ ਹੈ, ਉਹ ਹਰਿਆਣੇ ਦੀ ਜੂਰੀਡਿਕਸ਼ਨ 'ਚ ਆਉਂਦਾ ਜਾਂ ਪੰਜਾਬ ਦੀ ਜੂਰੀਡਿਕਸ਼ਨ 'ਚ ਆਉਂਦਾ, ਵੀ ਸਾਨੂੰ ਕਲੀਅਰ ਨਹੀਂ, ਇਸ ਕਰਕੇ ਅਸੀਂ ਐਫ ਆਈ ਆਰ ਨਹੀਂ ਕਰ ਰਹੇ। ਇਹ ਬਿਲਕੁਲ ਉਹਨਾਂ ਦਾ ਇੱਕ ਲੋਕਾਂ ਨੂੰ, ਕਿਸਾਨਾਂ ਆਗੂਆਂ ਨੂੰ ਬੇਵਕੂਫ ਬਣਾਉਣ ਵਾਲਾ ਬਹਾਨਾ ਸੀਗਾ। ਜਦ ਅਸੀਂ ਉਹ ਵਕੀਲਾਂ ਦੀ ਮਾਹਰਾਂ ਦੀ ਰਾਏ ਲਈ, ਉਹ ਕਹਿੰਦੇ ਵੀ ਦੇਸ਼ ਦੇ ਵਿੱਚ ਕਿਤੇ ਵੀ ਕਿਸੇ ਵੀ ਥਾਂ ਤੇ ਜੇ ਕੋਈ ਜੂਰੀਡਿਕਸ਼ਨ ਨਹੀਂ ਕਲੀਅਰ ਤਾਂ ਉਹ ਇੱਕ ਵਾਰੀ zero number F I R ਹੁੰਦੀ ਹੈ। Zero number F I R ਤੁਸੀਂ ਕਰਕੇ ਬਾਅਦ ਦੇ ਵਿੱਚ ਜਿੱਥੇ ਵੀ ਜਿਹੜੀ ਵੀ ਜੂਰੀਡਿਕਸ਼ਨ ਦੇ ਵਿੱਚ ਹੋਵੇ, ਉੱਥੇ ਜਿਹੜਾ ਕੇਸ ਹੈ ਟਰਾਂਸਫਰ ਹੋ ਜਾਂਦਾ। ਸੋ ਅਸਲ ਵਿੱਚ ਕਾਰਨ ਹੋਰ ਹੈ, ਇਹ ਦੱਸ ਹੋ ਰਹੇ ਹੈ, ਇਸੇ ਕਰਕੇ ਉਹ ਜਿਹੜਾ ਪੇਚ।
ਖਨੌਰੀ ਬਾਰਡਰ ਉੱਤੇ ਪਿਛਲੇ ਦਿਨੀ ਗੋਲੀ ਵੱਜਣ ਦੇ ਨਾਲ ਪ੍ਰਦਰਸ਼ਨਕਾਰੀ ਕਿਸਾਨ ਸ਼ੁਭ ਦੀ ਮੌਤ ਹੋ ਗਈ ਸੀ, ਜਿਸ ਤੋਂ ਬਾਅਦ ਕਿਸਾਨਾਂ ਦੇ ਵੱਲੋਂ ਕਿਹਾ ਗਿਆ ਕਿ ਜਦੋਂ ਤੱਕ ਪਰਚਾ ਦਰਜ ਨਹੀਂ ਹੁੰਦਾ, ਉਸ ਦਾ ਉਹ ਸੰਸਕਾਰ ਨਹੀਂ ਕਰਨਗੇ। ਪਰਿਵਾਰ ਦੇ ਵੱਲੋਂ ਵੀ ਕਿਸਾਨਾਂ ਆਗੂਆਂ ਦੇ ਨਾਲ ਸਹਿਮਤੀ ਜਤਾਈ ਗਈ ਹੈ। ਹਾਲਾਂਕਿ ਸਰਕਾਰ ਦੇ ਵੱਲੋਂ ਉਸਦੇ ਪਰਿਵਾਰ ਨੂੰ ਇੱਕ ਕਰੋੜ ਦੀ ਸਹਾਇਤਾ, ਨੌਕਰੀ ਦੇਣ ਦਾ ਐਲਾਨ ਕੀਤਾ ਗਿਆ ਹੈ। ਦੱਸਦੀ ਕਿ ਪਰ ਪੰਜ ਦਿਨ ਬਾਅਦ ਵੀ ਪਰਚਾ ਦਰਜ ਨਾ ਹੋਣ ਕਰਕੇ ਵਿਰੋਧੀ ਵੀ ਮਾਨ ਸਰਕਾਰ ਦੇ ਉੱਤੇ ਕੇਂਦਰ ਨਾਲ ਮਿਲੀ ਭੁਗਤ ਦੇ ਇਲਜ਼ਾਮ ਲਗਾ ਰਹੇ ਨੇ ਤੇ ਕਾਤਲਾਂ ਦੇ ਉੱਤੇ ਪਰਚਾ ਦਰਜ ਕਰਨ ਦੀ ਮੰਗ ਕਰ ਰਹੇ ਨੇ। Bureau report, Punjabi Lok channel.